ਮੇਰੇ ਕੰਮ ਨੇ, 5:45, 12 ਵੱਜ ਗਏ, ਬਸ ਤਿਆਰੀ ਕਰ ਲਵਾਂ। ਆਹੋ, ਇਹ ਤੇ ਮੇਰੀ ਜਾਨ ਨਾਲ ਵੀ ਵੱਧ ਕੇ ਨੇ, ਕਿਤੇ ਇੰਨੇ ਦਿਨਾਂ ਬਾਅਦ ਤੇ ਚੱਲੀ ਆਂ। ਵੈਸੇ ਭੂਆ ਵੀ ਆਈ ਆ, ਭੂਆ ਤੋਂ ਵੀ ਸਾਰੀਆਂ ਚਲਾਕੀਆਂ।
ਕੁੜੇ, ਕੀ ਕਰਨੀ ਐ?
ਹਾਂਜੀ ਭੂਆ ਜੀ, ਆ ਜਾਓ।
ਹਾਏ ਕੁੜੇ, ਤੂੰ ਤੇ ਮੇਰੇ ਨਾਲ ਬੋਲਦੀ ਨੀ।
ਹਾਂਜੀ, ਹਾਂਜੀ ਭੂਆ ਜੀ, ਕੁਛ, ਅੱਛਾ।
ਹਾਂ, ਨੀ ਤੂੰ ਤੇ ਮੇਰੇ ਨਾਲ ਬੋਲਦੀ ਕੋਈ ਨੀ।
ਹਾਂਜੀ, ਨਹੀਂ ਭੂਆ ਜੀ, ਗੱਲ ਨਹੀਂ, ਬੋਲਣ ਤੇ ਡਈ ਆਂ, ਦੱਸੋ।
ਜਦੋਂ ਦੀ ਕੁੜੇ ਤੂੰ ਤੇ ਆਈ ਐ ਉੱਥੋਂ ਜਹਾਜ਼ੇ ਚੜ੍ਹ ਕੇ ਤੇ ਮੇਰੇ ਨਾਲ ਤੂੰ ਗੱਲ ਤੇ ਨਹੀਂ ਕਰਦੀ, ਬੋਲਦੀ ਨੀ।
ਨਹੀਂ ਭੂਆ ਜੀ, ਮੈਂ ਤਾਂ ਬੋਲਣ ਡਈ ਆ, ਕੀ ਹੋਇਆ?
ਨਹੀਂ, ਹੋਇਆ ਤੇ ਕੋਈ ਨੀ ਗਾ। ਤੇ ਮੈਂ ਤੇ ਇਹ ਕਹਿੰਨੀ ਆ ਵੀ ਜਦੋਂ ਦੀ ਤੂੰ ਜਹਾਜ਼ੇ ਚੜ੍ਹ ਕੇ ਗਈ ਏ, ਹਾਂਜੀ, ਤੇ ਪੇਕਿਆਂ ਤੋਂ ਆਈ ਏ ਤੇ ਤੂੰ ਤੇ ਮੇਰੇ ਨਾਲ ਕੋਈ ਗੱਲਬਾਤ ਹੀ ਨਹੀਂ ਕਰਦੀ।
ਹਾਂਜੀ, ਦੱਸੋ ਭੂਆ ਜੀ।
ਮੈਂ ਹੀ ਤੈਨੂੰ ਨਹੀਂ, ਚਾਹ ਨਹੀਂ ਮੈਂ ਪੀਣੀ, ਮੈਂ ਤੇ ਤੈਨੂੰ ਸ਼ਰਮਿੰਦਿਆਂ ਵਾਂਗੂ ਬੁਲਾ ਹੀ ਲਿਆ ਆ।
ਭੂਆ ਜੀ, ਚਾਹ ਬਣਾ ਕੇ ਦੇਵਾਂ? ਚਾਹ ਬਣਾ ਕੇ
ਤੇ ਕੁੜੇ ਤੂੰ ਤੇ ਗੱਲ ਹੀ ਨਹੀਂ ਕਰਦੀ।
ਨਹੀਂ, ਨਹੀਂ ਭੂਆ ਜੀ, ਗੱਲ ਤੇ ਕੋਈ ਹਾਂਜੀ, ਕੁਛ ਨਹੀਂ ਭੂਆ ਜੀ, ਬਸ ਉਂਝ ਹੀ ਬੈਠੀ ਸਾਂ।
ਕੀ ਕਰਨ ਡਈ ਸਾਂ? ਬੈਠੀ ਸਾਂ?
ਹਾਂਜੀ, ਹਾਂਜੀ।
ਤੂੰ ਤਾਂ ਕੁੜੇ ਹੈਰਾਨ ਜਿਹੀ ਹੋ ਗਈ ਏ।
ਕੁਛ ਨਹੀਂ ਹੋਇਆ ਭੂਆ ਜੀ।
ਅੱਛਾ, ਦੱਸ, ਆਹ ਕੀ ਖਲਾਰਾ ਬੜਾ ਪਾਇਆ ਈ?
ਹਾਂਜੀ, ਨਹੀਂ ਭੂਆ ਜੀ, ਕੁਛ ਨਹੀਂ, ਉਹ ਨਾ ਕੱਪੜੇ ਸੀ ਬੜੇ ਦਿਨਾਂ ਦੇ ਪ੍ਰੈਸ ਕਰਨ ਵਾਲੇ, ਮੈਂ ਕਿਹਾ ਪ੍ਰੈਸ ਕਰਕੇ ਰੱਖ ਦੇਣੀ।
ਅੱਛਾ, ਅੱਛਾ।
ਹਾਂਜੀ, ਹਾਂਜੀ।
ਜਾ ਫਿਰ ਮੇਰੇ ਵਾਸਤੇ ਪਾਣੀ ਦਾ ਗਲਾਸ ਤੇ ਇੱਕ ਲਿਆ, ਗਰਮ ਜਿਹਾ ਲਿਆਵੀਂ ਥੋੜਾ ਜਿਹਾ, ਗਰਮ ਲਿਆਵੀਂ, ਹੈਂ?
ਅੱਛਾ, ਅੱਛਾ ਭੂਆ ਜੀ।
ਹਾਂ, ਗਰਮ ਲੈ ਆ ਪਾਣੀ ਦਾ ਗਲਾਸ, ਪਾਣੀ ਲੈ ਆ ਗਰਮ।
ਭੂਆ ਜੀ, ਮੰਮੀ ਕੋਲੋਂ ਮੰਗਵਾ ਦਾਂ?
ਨਹੀਂ, ਨਹੀਂ, ਤੂੰ ਲਿਆ, ਮੰਮੀ ਕਿਉਂ ਮੰਗਾਏਗੀ? ਤੂੰ ਲੈ ਕੇ ਆ।
ਅੱਛਾ, ਅੱਛਾ, ਠੀਕ ਆ। ਲੈ, ਭੂਆ ਪਾਣੀ ਮੰਗਣ ਲੱਗ ਗਈ, ਪਾਣੀ ਲਿਆ ਕੇ ਦੇਣਾ।
ਕੁੜੇ ਲੈ ਆ ਪਾਣੀ।
ਹਾਂਜੀ ਭੂਆ ਜੀ, ਆ ਗਈ। ਆ ਲਓ ਭੂਆ ਜੀ ਪਾਣੀ।
ਬਹਿ ਜਾ।
ਹਾਂਜੀ, ਹਾਂਜੀ ਭੂਆ ਜੀ।
ਅੱਜ ਭਾਬੀ ਕਿੱਥੇ ਗਈ ਆ?
ਮੰਮੀ ਸ਼ਾਇਦ ਨਾ ਸਾਗ ਤੋੜਨ ਗਏ ਨੇ, ਸਾਗ ਲੈਣ ਵਾਸਤੇ ਗਏ ਨੇ, ਕਹਿੰਦੇ ਮੈਂ ਸਾਗ ਲੈ ਕੇ ਆਉਂਦੀ ਹਾਂ।
ਅੱਛਾ।
ਸਾਗ ਲੈਣ ਚਲੇ ਗਏ, ਹਾਂਜੀ, ਹਾਂਜੀ।
ਅੱਛਾ, ਅੱਛਾ, ਅੱਛਾ। ਆਉਣੀ ਵਾਲੀ ਹੈ ਫਿਰ?
ਹਾਂਜੀ, ਹਾਂਜੀ ਭੂਆ ਜੀ, ਆਉਣੀ ਵਾਲੀ।
ਅੱਛਾ, ਅੱਛਾ।
ਭੂਆ ਜੀ, ਧੁੱਪੇ ਬਹਿ ਜਾਓ।
ਨਹੀਂ, ਧੁੱਪ ਅੱਜ ਕਿਹੜੀ ਹੈ? ਕੁੜੇ, ਤੇਰੇ ਦਿਮਾਗ ਨੂੰ ਕੀ ਹੋਇਆ ਹੈ?
ਹਾਏ ਨਹੀਂ ਭੂਆ ਜੀ, ਕੁਛ ਨੀ, ਮੈਂ ਕਿਹਾ ਚਲੋ।
ਅੱਜ ਤੇ ਮੀਂਹ ਨਾਲੋਂ ਵੀ ਵੱਧ ਮੌਸਮ ਹੋਇਆ ਹੈ। ਮੀਂਹ ਹੋਵੇ ਤੇ ਅੰਦਰ ਬੰਦਾ ਬਹਿ ਜਾਂਦਾ ਤੇ ਤੂੰ ਮੈਨੂੰ ਧੁੱਪੇ ਬਾਹੁਣ ਡਈ ਏਂ। ਕੁੜੇ, ਗੱਲ ਕੀ ਆ?
ਹਾਂਜੀ, ਕੁਛ ਨੀ ਭੂਆ ਜੀ, ਗੱਲ ਤੇ ਕੋਈ।
ਹਾਏ, ਤੂੰ ਤੇ ਹੈਰਾਨ ਹੀ ਬੜੀ ਹੋਈ।
ਨਹੀਂ, ਨਹੀਂ ਭੂਆ ਜੀ।
ਹਾਏ, ਤੈਨੂੰ ਤੇ ਪਸੀਨੇ ਛੁੱਟਣ ਡਏ ਨੇ।
ਹਾਂਜੀ, ਨਹੀਂ ਭੂਆ ਜੀ, ਬਸ ਉਹ ਹੱਥ ਧੋ ਕੇ ਆਈ ਸਾਂ।
ਅੱਛਾ, ਚੱਲ ਕੋਈ ਨਾ, ਆ ਜਾਂਦੀ ਤੇਰੀ ਮੰਮੀ ਤੇ ਆਈ ਮੈਂ ਹੁਣੇ, ਆਈ ਮੈਂ।
ਭੂਆ ਜੀ। ਭੂਆ। ਭੂਆ ਕਿੱਥੋਂ ਆ ਗਈ? ਹਾਏ, ਮੇਰਾ ਪਰਸ ਕਿੱਥੇ?
ਹਾਏ, ਮੇਰੇ ਕਾਗਜ਼ ਕਿੱਧਰ ਗਏ? ਹਾਏ, ਮੈਂ ਕਾਗਜ਼ ਕਿੱਥੇ ਰੱਖ ਬੈਠੀ ਆਂ? ਇੱਥੇ ਤੇ ਰੱਖੇ ਸੀਗੇ ਕਾਗਜ਼ ਮੈਂ। ਹਾਏ, ਮੰਮੀ ਕਦੋਂ ਆਏਗੀ? ਹਾਏ, 12, 12:30 ਹੋ ਗਏ, ਮੈਂ ਤੇ ਜਾਣ ਦੀ ਤਿਆਰੀ ਕਰਨ ਡਈ, ਮੇਰੇ ਕਾਗਜ਼ ਕਿੱਥੇ ਰੱਖ ਬੈਠੀ? ਇੱਥੇ ਤੇ ਰੱਖੇ ਸੀਗੇ, ਇਹਦੇ 'ਚ ਤੇ ਨਹੀਂ ਰੱਖਦੇ। ਹਾਏ, ਇਹਦੇ 'ਚ ਵੀ ਕੋਈ ਨਹੀਂ ਗੇ। ਹਾਏ, ਕਾਗਜ਼ ਕਿੱਧਰ ਚਲੇ ਗਏ ਨੇ? ਮੰਮੀ ਨੂੰ ਫੋਨ ਕਰਕੇ ਬੁਲਾਵਾਂ, ਮੰਮੀ ਸਾਗ ਸੂਗ ਰਹਿਣ ਦੇ, ਛੇਤੀ ਘਰ ਆ ਜਾ। ਮੈਂ ਕਾਗਜ਼ ਕਿੱਥੇ ਰੱਖ ਕੇ ਭੁੱਲ ਗਈ ਆਂ। ਮੰਮੀ ਨੂੰ ਫੋਨ ਕਰਾਂ। ਹਾਏ, ਮੰਮੀ ਵੀ ਨੀ ਫੋਨ ਚੁੱਕਦੇ ਪਏ। ਹਾਏ, ਕਿੱਧਰ ਚਲੇ ਗਏ?
ਮੈਂ ਆ ਹੀ ਗਈ ਆਂ, ਫੋਨ ਲਾਉਂਦੀ ਏ ਮੈਨੂੰ।
ਮੰਮੀ ਚੁੱਕਣ ਨਹੀਂ ਦੇ।
ਕੀ ਸੀ, ਸਾਗ ਲਿਆਉਣਾ ਸਾ?
ਮੰਮੀ, ਸਾਗ ਕੀ ਲਿਆਉਣਾ? ਮੰਮੀ, ਮੇਰੇ ਕਾਗਜ਼ ਕਿੱਥੇ ਨੇ? ਮੈਂ ਤੇ ਕਾਗਜ਼ ਰੱਖੇ, ਮੇਰੇ ਕਾਗਜ਼ ਨਹੀਂ ਲੱਭਣ।
ਕਾਗਜ਼?
ਹੋਰ ਕੀ ਮੰਮੀ, 12, 12:30 ਹੋ ਗਏ, ਮੈਂ ਜਾਣਾ ਸੀ, ਮੈਂ ਜਾਣਾ।
ਤੇ ਕਾਗਜ਼ ਤੇ ਤੂੰ ਹੀ ਰੱਖੇ ਨੇ, ਕਾਗਜ਼ ਕੋਈ ਮੈਨੂੰ ਦਿੱਤੇ ਨੇ?
ਇਹਦੇ ਵਿੱਚ ਰੱਖਿਆ, ਮੈਨੂੰ ਕਾਗਜ਼ ਨਹੀਂ ਲੱਭੇ ਹੁਣ। ਮੰਮੀ, ਮੈਂ ਤਾਂ ਕਲਪ ਗਈ ਆਂ ਸਵੇਰ ਦੀ।
ਭੈਣਾ ਵੇਖਾਂ ਕੀ ਤੂੰ ਕਰਨੀ ਏ, ਹੱਦ ਮੁੱਕੀ ਪਈ ਏ।
ਮੰਮੀ, ਵੇਖੋ ਕਿ ਕਿਤੇ ਤੁਸੀਂ ਤੇ ਨਹੀਂ ਰੱਖ ਬੈਠੇ।
ਮੈਂ ਕਿੱਥੋਂ ਰੱਖਣੇ ਸੀ, ਕੋਈ ਆਇਆ ਤੇ ਨਹੀਂ ਸੀ?
ਮੰਮੀ, ਆਇਆ ਤਾਂ ਕੋਈ ਨਹੀਂ, ਬਸ ਅੱਜ ਭੂਆ ਹੀ ਆਈ ਸੀਗੀ।
ਆਈ ਸੀ?
ਹਾਂਜੀ।
ਕੀ ਕਹਿੰਦੀ ਸੀ?
ਕੁਛ ਨਹੀਂ, ਬਸ ਉਹ ਤਾਂ ਕੁਛ ਨਹੀਂ ਕਹਿੰਦੇ, ਕਹਿੰਦੇ ਪਾਣੀ ਪੀਣਾ, ਪਾਣੀ ਪਿਆ ਤੇ ਕਹਿੰਦੇ ਤੇਰੀ ਮਾਂ ਕਿੱਥੇ ਗਈ ਆ? ਮੈਂ ਕਿਹਾ ਮੰਮੀ ਤੇ ਬਾਹਰ ਨੂੰ ਗਏ, ਸਾਗ ਲੈਣ ਗਏ ਨੇ। ਤੇ ਫਿਰ ਚਲੇ ਗਏ ਉੱਠ ਕੇ, ਉਦੋਂ ਹੀ ਚਲੇ ਗਏ, ਤੁਸੀਂ ਨਹੀਂ ਸੀ ਘਰੇ ਤੇ ਉਦੋਂ ਹੀ ਚਲੇ ਗਏ ਉੱਠ ਕੇ। ਤੇ ਮੈਂ ਕਿਹਾ ਚੱਲ ਮੈਂ ਆਪਣੀ ਤਿਆਰੀ ਤਿਊਰੀ ਕਰਦੀ। ਵੈਸੇ ਮੰਮੀ ਮੈਂ ਇਹਦੇ ਚ ਪਾਏ, ਮੈਨੂੰ ਯਾਦ ਆ।
ਹੁਣ ਮੈਂ ਤੇ ਕੁਛ ਨਹੀਂ ਕਹਿ ਸਕਦੀ ਵੀ ਤੇਰੇ ਕਾਗਜ਼ ਕਿੱਥੇ, ਮੈਂ ਤੇ ਰੱਖੇ ਕੋਈ ਨਹੀਂ।
ਮੰਮੀ, ਮੈਂ
ਤੈਨੂੰ ਪਤਾ ਹੀ ਹੈ ਮੇਰਾ ਕਿ ਤੂੰ ਮੈਨੂੰ ਕਿਤੇ, ਮੈਨੂੰ ਤੇਰੇ ਕਾਗਜ਼ਾਂ ਦਾ ਵੀ ਨਹੀਂ ਪਤਾ, ਤੂੰ ਆਪਣੇ ਹੱਥ 'ਚ ਰੱਖਣੀ।
ਮੰਮੀ, ਉਹਨਾਂ ਤੇ ਸਟੈਂਪ ਲਾ ਕੇ, ਮੈਂ ਤੇ ਕਿਹਾ 12:30 ਹੋ ਗਏ, ਮੈਂ ਤਿਆਰੀ ਕਰਨੀ, ਚਲ ਚਾ।
ਤੂੰ ਆਪਣੇ ਹੱਥ 'ਚ ਰੱਖਣੀ, ਨਾ ਮੈਂ ਤੈਨੂੰ ਕਦੀ ਪੁੱਛਿਆ ਵੀ ਤੇਰੇ ਕਾਗਜ਼ ਕਿੱਥੇ ਈ।
ਮੰਮੀ, ਕੋਈ ਨਹੀਂ ਇਹਦੇ ਵਿੱਚ, ਮੈਂ ਸਾਰਾ ਕਲਪ ਗਈ ਆਂ ਫੋਲ ਫੋਲ ਕੇ। ਮੰਮੀ, ਤੁਸੀਂ ਤੇ ਨਹੀਂ ਰੱਖੇ ਕਿਤੇ?
ਮੈਂ ਨਹੀਂ, ਜੇ ਮੈਂ ਰੱਖੇ ਹੁੰਦੇ ਮੈਂ ਤੈਨੂੰ ਜ਼ਰੂਰ ਕਹਿ ਦਿੰਦੀ, ਨਾਲੇ ਮੈਂ ਕਾਹਨੂੰ ਰੱਖਣੇ? ਨਾ ਮੈਂ ਤੈਨੂੰ ਕਦੀ ਕਿਹਾ ਵੀ ਤੂੰ ਜਾ ਨਾ ਜਾ, ਮਾੜਾ ਮੋਟਾ ਮੈਂ ਤੈਨੂੰ ਕੱਲ ਹੀ ਕਿਹਾ ਆ, ਫਿਰ ਤੂੰ ਮੇਰੀ ਸੁਣੀ ਕੋਈ ਨਹੀਂ ਤੇ ਮੈਂ ਕਹਿੰਦੀ ਕੋਈ ਨਹੀਂ ਕਿ ਮੈਂ ਕਿਹਾ ਮੈਂ ਸਾਗ ਲਿਆਉਣੀ ਆ, ਮੌਸਮ ਇਸ ਤਰ੍ਹਾਂ ਦਾ, ਸਾਫ ਸੂਫ ਕਰ ਲੈਨੇ ਆਂ, ਅੱਗ ਬਾਲਾਂਗੇ ਤੇ ਸਾਗ ਧਰ ਛੱਡਾਂਗੇ।
ਮੇਰਾ ਪਤਾ ਨਹੀਂ ਕਿੱਧਰ ਕਾਗਜ਼ ਹੁਣ ਕਿੱਧਰ ਸੁੱਟ ਤੇ, ਕਲਪ ਗਈ ਆਂ, ਮੇਰੇ ਕਿੱਥੇ ਕਾਗਜ਼ ਗਏ ਨੇ?
ਕਾਗਜ਼ਾਂ ਦਾ ਹੁਣ ਮੈਂ ਕੀ ਤੈਨੂੰ ਦੱਸਾਂ?
ਮੇਰਾ ਸਿਰ ਪੀੜ ਹੋਣ ਲੱਗ ਗਿਆ ਆ। ਮੇਰੇ ਕੋ ਮੈਂ ਕਿੰਨੀ
ਚੱਲ ਵੇਖ ਲੈ ਦੁਬਾਰਾ ਕਿਤੇ ਵੇਖ, ਹੋਰ ਕਿਤੇ ਵੇਖ ਲੈ, ਕਿਤੇ ਰੱਖੇ ਰਖਾਏ।
ਕਿੱਥੇ ਵੇਖਾਂ?
ਹੋਰ ਕਿਤੇ ਵੇਖ, ਇਹਨਾਂ ਦੇ ਪਰਸ ਚ ਵੇਖ ਲੈ ਚੰਗੀ ਤਰ੍ਹਾਂ।
ਪਰਸ ਚ ਵੇਖ।
ਉੱਥੋਂ ਲਿਆਈ ਨਹੀਂ ਸੀ?
ਮੰਮੀ, ਮੈਂ ਰੱਖੇ ਆ, ਮੈਂ ਵੇਖੇ ਆ ਹੁਣੀ ਚ ਤੇ ਮੈਂ ਮੰਮੀ ਸੱਚ ਰੱਖੇ ਆ, ਭੂਆ ਜਦੋਂ ਆਏ ਨਾ ਮੈਂ ਉਦੋਂ, ਹਾਂ ਮੰਮੀ ਸੱਚ ਜਦੋਂ ਭੂਆ ਆਈ ਆ ਨਾ ਮੈਂ ਉਦੋਂ ਰੱਖੇ ਆ ਕਾਗਜ਼ ਵਿੱਚ।
ਅੱਛਾ।
ਹਾਂਜੀ।
ਮੈਂ کہیا ਮੈਂ ਵੇਖਾਂ ਉਹਦੇ ਘਰ।
ਵੇਖ ਲੋ। ਮੰਮੀ, ਮੈਂ ਜਾਣ ਦੀ ਤਿਆਰੀ ਕਰਨ ਡਈ ਵੀ 4:30, 4 ਕੁ ਵਜੇ ਮੈਂ ਘਰੋਂ ਨਿਕਲ ਜਾਵਾਂਗੀ।
ਆਹ ਕਿਹੜੇ ਆ, ਵੇਖ।
ਮੰਮੀ, ਇਹ ਨਹੀਂ ਗੇ। ਇਹ ਤੇ ਮੇਰੇ ਪਹਿਲੇ ਵਾਲੀਆਂ ਉਹ ਨੇ, ਵੀ ਜਿਹੜੇ ਪਹਿਲੇ ਕਾਗਜ਼ ਸੀ ਨਾ, ਉਹ ਨੇ, ਦੁਬਾਰਾ ਬਣਵਾਏ ਨੇ ਮੈਂ। ਇਹਨਾਂ ਨੂੰ ਸਟੈਂਪ ਨਹੀਂ ਲੱਗੀ, ਉਹਨਾਂ ਨੂੰ ਸਟੈਂਪ ਲੱਗ ਚੁੱਕੀ ਸੀਗੀ।
ਚੱਲ ਤੂੰ ਪਹਿਲੇ ਹੀ ਲੈ ਕੇ ਚੜ੍ਹ ਜਾਵੀਂ।
ਮੰਮੀ, ਪਹਿਲੇ ਕਿੱਦਾਂ ਲੈ ਕੇ ਚੜ੍ਹ ਜਾਵਾਂਗੀ? ਉਹਨਾਂ ਨੂੰ ਸਟੈਂਪ ਲੱਗੀ ਆ।
ਸਟੈਂਪ ਲਾ ਦੇਣਗੇ, ਵਿੱਚ ਲਾ ਦਿੰਦੇ ਹੁੰਦੇ ਨੇ, ਲਾ ਦੇਣਗੇ। ਤੇ ਪਹਿਲੇ ਲੈ ਕੇ ਚੱਲ, ਹੁਣ ਟੈਨਸ਼ਨ ਨਾ ਕਰ, ਪਹਿਲੇ ਲੈ ਕੇ ਚੜ੍ਹ ਜਾਵੀਂ। ਕਾਗਜ਼ ਤੇ ਕਾਗਜ਼ ਹੀ ਆ, ਉਹ ਵੀ ਆ।
ਲੱਭਣ।
ਜਾ ਹਾਂ, ਦੂਸਰੇ ਕਮਰੇ 'ਚ ਵੇਖ ਵੂਖ ਲੈ, ਮੇਰੇ ਤਾਂ ਅੱਗੇ ਸਿਰ ਨੂੰ ਠੰਡ ਜਿਹੀ ਲੱਗੀ ਆ।
ਮੰਮੀ, ਮੈਨੂੰ ਪਤਾ ਨਾ ਮੈਂ ਇੱਥੇ ਰੱਖੇ, ਪਰ
ਜਾ, ਚਲੋ। ਜਾ ਵੇਖ ਲੈ, ਦੂਜੇ ਕਮਰੇ 'ਚ ਵੇਖ।
ਹਾਂ, ਜਾ। ਕਿੱਧਰ ਚਲੇ ਗਏ ਨੇ? 12:45 ਹੋ ਗਿਆ 12:45 ਠੰਡੇ ਹੋ ਗਿਆ, ਮੈਂ ਤਿਆਰ ਹੋਣੀ ਆ।
ਪੈਰੀਂ। ਫਰਸ਼ ਦੇ ਵੇਖ ਲੈ, ਨਹੀਂ ਤੇ ਫਿਰ ਇਹੋ ਹੀ ਲੈ ਕੇ ਚੜ੍ਹ ਜੀਂ।
ਮੰਮੀ, ਨਹੀਂ, ਨਹੀਂ ਇਹ ਲੱਗਣੇ ਹੈਗੇ।
ਲੱਗ ਜਾਣੇ ਆ, ਲੱਗ ਜਾਣੇ।
ਉਹਨਾਂ ਨੂੰ ਸਟੈਂਪ ਲੱਗੀ ਆ, ਤੁਹਾਨੂੰ
ਕਾਗਜ਼ ਉਹ ਹੀ ਨੇ ਨਾ, ਸਟੈਂਪ ਲਾ ਦੇਣਗੇ ਕੋਈ ਨਾ, ਉਹਨਾਂ ਬੜੀ ਸਟੈਂਪ ਵੇਖਣੀ, ਉੱਤੋਂ ਪੜ ਪੜ ਕੇ ਵੇਖ ਲੈਣਾ ਉਹੀ ਆ, ਚੱਲ ਤੂੰ ਚਲੀ ਜਾ।
ਮੰਮੀ, ਮੈਂ ਜਾ ਕੇ ਵੇਖ ਵੇਖਦੀ ਆ, ਲੱਭਦੀ ਆ।
ਜਾ ਵੇਖ, ਮੈਂ ਟੈਨਸ਼ਨ ਨਾ ਕਰ। ਵੇਖ। ਇਹਦੀ ਭੂਆ ਨੂੰ ਲਾਵਾਂ ਫੋਨ, ਮੈਨੂੰ ਇਹ ਤਾਂ ਲੱਗਦਾ ਇਹਦੀ ਭੂਆ ਕਾਗਜ਼ ਲੈ ਗਈ। ਕਾਗਜ਼ ਇਹਦੀ ਭੂਆ ਲੈ ਗਈ ਆ, ਦੱਸ ਮੈਂ ਹੁਣ ਕੀ ਕਰਾਂ, ਮੈਂ ਇਹਨੂੰ ਕੀ ਮੂੰਹ ਵਿਖਾਵਾਂਗੀ? ਫਿਰ ਮੈਂ ਤੇ ਇਹਨੂੰ ਹੁਣ ਇਹੋ ਹੀ ਜਹਾਜ਼ 'ਚ ਚੜ੍ਹਾ ਦੇਣਾ, ਉਹੀ ਕਾਗਜ਼ ਲੈ ਕੇ। ਮੈਂ ਕਹਿਣਾ ਚੜ੍ਹ ਜਾ, ਨਹੀਂ ਤੇ ਇਹਨੇ ਤੇ ਮੇਰੀ ਇੱਥੇ ਜਾਨ ਖਾ ਜਾਣੀ। ਹਾਏ ਮੰਮੀ ਮੇਰੇ ਕਾਗਜ਼, ਹਾਏ ਮੇਰੇ ਘਰ, ਹੋਰ ਬਿਮਾਰ ਪੈ ਜਾਏਗੀ। ਹਾਂ ਭੈਣ, ਹਾਂ ਭੈਣ।
ਨੀ ਹਾਂ ਭੈਣ, ਹਾਂ ਭਾਬੀ।
ਉਹ ਨਾ ਵਹੁਟੀ ਦੇ ਕਾਗਜ਼ ਤੂੰ ਲੈ ਗਈ?
ਹਾਏ ਭਾਬੀ, ਕਿਹੋ ਜਿਹੀਆਂ ਗੱਲਾਂ ਕਰਨ ਡਈ?
ਨਹੀਂ, ਉਹ ਕਹਿੰਦੀ ਆ ਬਈ ਪਰਸ ਦੇ ਵਿੱਚ ਕਾਗਜ਼ ਸੀਗੇ, ਸਾਡੇ ਘਰ ਕੋਈ ਹੋਰ ਆਇਆ ਨੀ ਗਾ ਤੇ ਨਾ ਕੋਈ ਹੋਰ ਲੈਂਦਾ ਹੀ ਆ, ਮੈਂ ਤਾਂ ਰੱਖਦੀ ਕੋਈ ਨੀ ਗੀ, ਜੇ ਤੂੰ ਲੈ ਗਈ ਏ ਤੇ ਦੱਸ ਦੇ ਮੈਨੂੰ।
ਭਾਬੀ, ਤੇਰੇ ਅੱਗੇ ਗੱਲ ਆ, ਕਾਗਜ਼ ਮੈਂ ਲੈ ਗਈ।
ਹੈਂ?
ਕਾਗਜ਼ ਮੈਂ ਲੈ ਗਈ, ਤੂੰ ਘਰ ਨਹੀਂ ਸੈਂ। ਇਹ ਫੋਲਣ ਡਈ ਸੀ ਤੇ ਮੈਨੂੰ ਕਹਿੰਦੀ ਪਾਣੀ ਲਿਆਵਾਂ, ਮੈਂ ਕਿਹਾ ਜਾ ਲੈ ਆ, ਤੇ ਕਾਗਜ਼ ਮੈਂ ਲੈ ਗਈ।
ਪਤਾ ਮੈਂ ਤੈਨੂੰ ਕੀ ਕਹਿਨੀ ਆ ਭੈਣ, ਵੇਖ ਗੱਲ ਸੁਣ, ਮੇਰੀ ਨੂੰਹ ਬਿਮਾਰ ਹੋ ਜੂਗੀ।
ਨੀ ਛੱਡ ਪਰਾਂ, ਬਿਮਾਰ ਹੋ ਜੂਗੀ।
ਨਹੀਂ, ਦਿਲ ਨੂੰ ਲਾ ਲੂਗੀ ਉਹ।
ਮਾੜਾ ਕੰਮ। ਨੀ ਭਾਬੀ, ਮਾੜਾ ਕੰਮ 3 ਦਿਨ ਚ ਅਗਲਾ ਸਿੱਖ ਜਾਂਦਾ ਆ, ਤੇ ਚੰਗੇ ਕੰਮ ਸਿੱਖਣ ਨੂੰ 3 ਸਾਲ ਲੱਗਦੇ ਨੇ। ਤੂੰ ਜਾਣ ਦੇ, ਕੁਝ ਨਹੀਂ ਹੁੰਦੀ ਬਿਮਾਰ, ਇਹੋ ਜਿਹੇ ਗੋਗੇ ਨਾ ਪੱਥਿਆ ਕਰ। ਨਹੀਂ ਜਾਣ ਦੇਣਾ ਇਹਨੂੰ, ਮੈਂ ਚੜ੍ਹਾਉਂਗੀ।
ਨਹੀਂ, ਤੂੰ ਇਸ ਤਰ੍ਹਾਂ ਅੜੀਏ ਕਾਗਜ਼ ਨਹੀਂ ਸੀ ਤੈਨੂੰ ਖੜਨੇ ਚਾਹੀਦੇ, ਮੇਰੀ ਨੂੰਹ ਬਿਮਾਰ ਹੋ ਜਾਏਗੀ, ਉਹਨੇ ਦਿਲ ਤੇ ਲਾ ਲੈਣੀ ਆ ਗੱਲ, ਦਿਮਾਗ ਚ ਲਾ ਲੂਗੀ ਵੀ ਮੈਂ ਜਾਣਾ, ਜਾਣਾ, ਜਾਣਾ। ਹੁਣ ਇਸ ਤਰ੍ਹਾਂ ਤੇ ਨਾ ਅੜੀਏ ਤੂੰ ਕਰ, ਤੂੰ ਕਾਗਜ਼ ਨਹੀਂ ਸੀ ਤੈਨੂੰ ਖੜਨੇ ਚਾਹੀਦੇ।
ਕੋਈ ਨਹੀਂ ਤੂੰ ਭਾਬੀ, ਮੇਰੇ ਤੇ ਸੁੱਟ ਦੇ ਗੱਲ, ਕੁਝ ਨਹੀਂ ਬਿਮਾਰ।
ਤੇਰੇ ਤੇ ਗੱਲ ਕੀ ਸੁੱਟ ਦੇਵਾਂ, ਮੇਰਾ ਘਰ ਖਰਾਬ ਹੋ ਜਾਊਗਾ, ਨਿੱਕੇ ਨਿੱਕੇ ਨਿਆਣਿਆਂ ਦੀ ਮਾਂ ਆ ਉਹ, ਹੈਂ, ਮੁੰਡਾ ਮੇਰਾ ਘਰ ਨੀ ਗਾ।
ਪਹਿਲੇ ਦੋ ਸੂਬੇ ਲਵਾਏ ਸੀ ਨਾ ਤੇ ਦੋ ਹੋਰ ਲਵਾ ਦਾਂਗੀ, ਕੋਈ ਗੱਲ ਨਹੀਂ। ਜਾਣ ਦੇ, ਮੈਂ ਲੈ ਗਈ ਕਾਗਜ਼, ਮੈਂ ਨਹੀਂ ਉਹ ਦੇਣੇ।
ਦੇ ਦੇ ਕਾਗਜ਼।
ਨਾ, ਮੈਂ ਨਹੀਂ ਦੇਣੇ। ਮੈਂ ਕਿਉਂ ਦੇਵਾਂ?
ਕਾਗਜ਼ ਦੇ ਦੇ ਅੜੀਏ।
ਨਾ, ਮੈਂ ਨਹੀਂ ਕਾਗਜ਼ ਦੇਣੇ। ਨਾ, ਮੈਂ ਇਹਨੂੰ ਜਹਾਜ਼ੇ ਚਾੜ੍ਹ ਕੇ ਤੇ ਫੇਰ ਹੀ ਦੇਵਾਂਗੀ।
ਅੜੀਏ ਫਿਰ ਇਸ ਤਰ੍ਹਾਂ ਤਾਂ ਕੋਈ ਨਹੀਂ ਨਾ ਗੱਲ ਬਣਦੀ। ਮੈਂ ਤਾਂ ਹੁਣ ਉਹਨੂੰ ਵਿਚਾਰੀ ਨੂੰ ਕਹਿੰਦੀ ਆ ਵੀ ਤੂੰ ਨਾ ਪੁਰਾਣੇ ਹੀ ਲੈ ਕੇ ਚੜ੍ਹ ਜਾ। ਕੋਈ ਨਾ, ਕਹਿੰਦੀ ਮੰਮੀ ਉਹਨਾਂ ਤੇ ਨਵੀਂ ਸਟੈਂਪ ਲੱਗੀ
ਲੈ ਕੇ ਚੜ੍ਹਾ ਦੇ ਇਹਨੇ ਦੇ, ਜਿਹੜੇ ਇਹਨੂੰ ਚਾੜ੍ਹਨਗੇ ਜਹਾਜ਼ ਤੇ। ਤੇਰੇ ਮਾਮੇ ਲੱਗਦੇ ਨੇ ਤੇ ਉਹਦੇ ਪਿਓ ਲੱਗਦੇ ਨੇ। ਗੱਲਾਂ ਮਾਰਨੀ ਏ ਤੂੰ।
ਮੈਂ ਤਾਂ ਕਹਿ ਤਾ ਸੀ, ਮੈਂ ਕਿਹਾ ਕੋਈ ਨਾ ਸਟੈਂਪ ਨੂੰ, ਕਹਿੰਦੀ ਮੰਮੀ ਇਹ ਤੇ ਤਰੀਕ ਵੀ ਪਈ ਆ ਤੇ ਸਟੈਂਪ ਵੀ ਲੱਗੀ ਆ, ਤੇ ਮੈਂ ਤਾਂ ਕਿਹਾ ਸੀਗਾ ਤੂੰ ਰਹਿਣ ਦੇ।
ਨਹੀਂ ਜਾਣ
ਤੇ ਉਹੀ ਲੈ ਕੇ ਚੜ੍ਹ ਜਾ ਕੇ, ਤੂੰ ਇੰਜ ਮਾੜਾ ਹੀ ਕੀਤਾ ਹੈ।
ਨਹੀਂ ਜਾਣ ਦੇ ਭਾਬੀ, ਤੂੰ ਚੁੱਪ ਕਰ, ਰੱਖ ਫੋਨ ਕੱਟ।
ਚੱਲ ਕੋਈ ਨਾ, ਫਿਰ ਮੈਂ ਵੇਖਨੀ ਆ ਭਈ, ਮੈਂ ਤਾਂ ਹੁਣ ਆਪਣਾ ਘਰ ਬਚਾਉਣਾ ਹੈ ਨਾ ਕਿਸੇ ਨਾ ਕਿਸੇ ਤਰ੍ਹਾਂ, ਤੂੰ ਤੇ ਲੈ ਹੀ ਗਈ ਆ। ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ, ਹੁਣ ਜਿਸ ਤਰ੍ਹਾਂ ਤੂੰ ਕੀਤਾ ਨਾ, ਇੰਜ ਕਰਨਾ ਨਹੀਂ ਤੈਨੂੰ ਚਾਹੀਦਾ।
ਮੈਂ ਨਹੀਂ ਬੇਇੱਜ਼ਤੀ ਹੋਣ ਦੇਣੀ।
ਆਪਣੀ ਤੇ ਸਾਡੀ ਨਿਭ ਗਈ ਜਿਵੇਂ ਨਿਭਣੀ ਸੀਗੀ, ਹੁਣ ਨੂੰਹਾਂ ਧੀਆਂ ਦੇ ਵਿੱਚ ਦਖਲ ਅੰਦਾਜ਼ੇ ਨਹੀਂ ਦੇਣੇ ਚਾਹੀਦੇ। ਚੰਗੀ ਗੱਲ ਨਹੀਂ ਹੁੰਦੀ ਇਹਨਾਂ ਨੂੰਹਾਂ ਧੀਆਂ ਨਾਲ ਕਰਨਾ।
ਨਾ, ਦਖਲ ਅੰਦਾਜ਼ੀ ਵਾਲੀ ਕਿਹੜੀ ਗੱਲ ਆ? ਲੈ ਲਵੀਂ, ਚੜ੍ਹਾ ਦੀਂ ਜਹਾਜ਼ੇ, ਲੈ ਲਵੀਂ, ਮੈਂ ਤੈਨੂੰ ਦੇ ਦੂੰਗੀ, ਚੜ੍ਹਾ ਲਈਂ, ਚੜ੍ਹਾ ਦੀਂ ਜਹਾਜ਼ ਤੇ ਲੈ ਲਈਂ ਫਿਰ।
ਚੱਲ ਕੋਈ ਗੱਲ ਨਹੀਂ, ਕੋਈ ਨਾ।
ਲੁੱਟਣੀ ਹੈ।
ਹਾਂ, ਠੀਕ ਹੈ, ਹਾਂ, ਠੀਕ ਹੈ, ਕੋਈ ਨਾ, ਵੇਖਨੇ ਆ ਫਿਰ ਜਿਸ ਤਰ੍ਹਾਂ। ਸੰਦੀਪ, ਨੀ ਕੁੜੀ।
ਹਾਂਜੀ ਮੰਮੀ।
ਮਿਲੇ?
ਮੰਮੀ, ਕੁਛ ਨਹੀਂ ਲੱਭਿਆ, ਮੈਂ ਕਲਪਦੀ ਆਂ, ਮੈਨੂੰ ਨਹੀਂ ਪਤਾ, ਮੇਰੇ ਕਾਗਜ਼ ਲੱਭ ਕੇ ਦੋ, ਮੈਂ ਤੇ ਕਲਪਦੀ ਆਂ।
ਚੱਲ ਤੂੰ ਬਿਮਾਰ ਨਾ ਹੋ ਜਾਵੀਂ, ਛੱਡ ਪਰਾਂ, ਕੋਈ ਨਾ ਲੱਭ ਜਾਣਗੇ ਕਾਗਜ਼।
ਮੈਨੂੰ ਪਤਾ ਕਿੱਥੇ ਮੇਰੇ ਕਾਗਜ਼ ਪਏ ਆ।
ਚੱਲ ਕੋਈ ਨਾ, ਕੋਈ ਨਾ।
ਭੂਆ ਤੇ ਨਹੀਂ ਲੈ ਗਈ।
ਚੱਲ ਹੁਣ ਉਹਨੂੰ ਕੀ ਕਹਿ ਸਕਦੇ ਆ, ਕਿਸੇ ਨੂੰ ਕੁਛ ਵੀ ਕਹਿਣਾ ਕੋਈ ਵੀ, ਤੇ ਕੋਈ ਗੱਲ ਨਹੀਂ, ਕਾਗਜ਼ ਹੋਰ ਬਣਾ ਲਾਂਗੇ, ਇਹ ਜਹਾਜ਼ ਲੰਘ ਜਾਏਗਾ, ਦੂਜੀ ਵਾਰ ਚਲੇ ਜਾਂਗੇ।
ਨਹੀਂ, ਮੈਂ ਅੱਜ ਮਹੀਨਾ ਦੋ ਹੋ ਗਏ।
ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ? ਤੇ ਦਿਲ ਨੂੰ ਨਹੀਂ ਲਾਉਣੀ ਹੈਗੀ ਗੱਲ, ਮੈਂ ਤੈਨੂੰ ਕੋਈ ਨਾ, ਮੈਂ ਤੈਨੂੰ ਕਹਿ ਦਈ ਆ, ਦਿਲ ਨੂੰ ਨਾ ਲਾ। ਜੇ ਤੇ ਤੈਨੂੰ ਮੈਂ ਕਿਹਾ ਪੁਰਾਣੇ ਲੈ ਕੇ ਚੜ੍ਹ ਜਾ, ਤੇ ਤੂੰ ਕਹਿੰਦੀ ਨਹੀਂ ਚੜ੍ਹਨਾ, ਕੋਈ ਨਾ ਆਪਾਂ ਨਵੇਂ ਬਣਵਾ ਲਾਂਗੇ। ਤੇ ਹੋਰ ਲੱਗ ਜਾਣ ਦੇ, ਕੋਈ ਨਾ, ਤੂੰ ਫਿਕਰ ਨਾ ਕਰ।
1 ਵੱਜ ਗਿਆ ਆ।
ਕੋਈ ਨਹੀਂ, ਕੋਈ ਨਹੀਂ, ਛੱਡ ਪਰਾਂ, ਤੂੰ ਜਾਣੇ ਚ ਖੁਸ਼ ਰਹੋ, ਆਪਾਂ ਚਲੇ ਜਾਂਗੇ, ਬਣਵਾ ਲਾਂਗੇ ਹੋਰ, ਹੋਰ ਬਣਵਾ ਲਾਂਗੇ। ਅੱਛਾ, ਠੀਕ ਹੈ ਨਾ? ਕਲਪਦੀ ਕਾਹਨੂੰ ਏ ਤੂੰ? ਲੈ ਜਾਣ ਦੇ, ਲੈ ਗਈ ਏ ਤੇ।
ਹਾਏ ਮੰਮੀ, ਮੇਰਾ ਸਿਰ ਵੀ ਪੀੜ ਹੋਣ ਲੱਗ ਗਿਆ।
ਤੂੰ ਦਿਲ ਨੂੰ ਨਾ ਲਾ ਗੱਲ, ਅੱਛਾ? ਲੈ।
ਮੈਂ ਕਾਗਜ਼ ਇੱਥੇ ਰੱਖੇ ਸੀ, ਮੈਨੂੰ ਪਤਾ ਮੈਂ ਬੈਗ 'ਚ ਰੱਖੇ ਆ।
ਕੋਈ ਗੱਲ ਨਹੀਂ, ਤੂੰ ਦਿਲ ਨੂੰ ਨਾ ਗੱਲ ਲਾ, ਅੱਛਾ? ਦਿਲ ਨੂੰ ਨਹੀਂ ਲਾਉਣੀ ਗੱਲ। ਮੈਂ ਤੇਰਾ ਬਿਮਾਰ ਹੋ ਗਈ ਤੇ ਫਿਰ ਕਿਸ ਤਰ੍ਹਾਂ ਸੰਭਾਲਾਂਗੇ, ਠੀਕ ਹੈ? ਠੀਕ ਹੈ ਨੀ?
ਹਾਏ ਮੰਮੀ, ਮੈਂ ਹੋਰ
ਤੇ ਕੋਈ ਨਾ, ਕੋਈ ਨਾ, ਕਾਗਜ਼ ਮਿਲ ਜਾਣਗੇ, ਲੱਭ ਲਾਂਗੇ ਆਪਾਂ ਕਾਗਜ਼।
ਦੇਖੋ ਬੈੱਡ ਬੁੱਡ ਦੇ ਥੱਲੇ।
ਤੇ ਕੋਈ ਨਾ, ਕੋਈ ਨਹੀਂ, ਕਿੱਥੋਂ ਲੱਭਣੇ ਨੇ, ਕੋਈ ਨਾ, ਆਪਾਂ ਹੋਰ ਨਵੇਂ ਬਣਵਾ ਲਾਂਗੇ। ਕਮਲੀ ਨਾ ਹੋ, ਆ ਬੰਨ ਕਰ ਆਪਣਾ ਸਿਰ ਕਰ ਆਪਾਂ।
ਕੀ ਸਿਰ ਬੰਨਾਂ?
ਕੋਈ ਨਾ, ਕੋਈ ਨਾ, ਕਮਲੀ ਨਾ ਹੋ ਤੂੰ, ਆਪਾਂ ਹੋਰ ਬਣਵਾ ਲਾਂਗੇ।
ਮੇਰੇ ਕਾਗਜ਼ ਹੈ ਕਿੱਥੇ ਨੇ? ਮੰਮੀ, ਪਰਾਂ ਹਟਿਓ, ਗੱਦੇ ਥੱਲੇ ਵੇਖਾਂ, ਪਰਾਂ ਹਟੋ।
ਨਹੀਂ, ਰਹਿਣ ਦੇ ਗੱਦਾ ਗੁੱਦਾ, ਛੱਡ ਪਰਾਂ, ਬਹਿ ਜਾ, ਬਹਿ ਜਾ ਤੂੰ, ਛੱਡ।
ਮੈਂ ਜਾਣਾ ਸੀ ਅੱਜ, ਸਾਰੀਆਂ ਕੁੜੀਆਂ ਨੇ ਅੱਜ ਚਲੀਆਂ ਜਾਣਾ।
ਕੋਈ ਗੱਲ ਨਹੀਂ, ਚਲੀ ਜਾਏਂਗੀ ਤੂੰ ਵੀ, ਤੁਰ ਜਾਂਗੇ, ਆਪਾਂ ਵੀ ਤੁਰ ਜਾਂਗੇ, ਤੇ ਦੋ ਦਿਨ ਲੇਟ ਚਲੇ ਜਾਂਗੇ, ਕੋਈ ਗੱਲ ਨਹੀਂ, ਦੋ ਦਿਨ ਲੇਟ ਸਹੀ, ਫੇਰ ਕੀ ਆ?
ਮੇਰੇ ਕਾਗਜ਼ ਕਿੱਧਰ?
ਕੋਈ ਨਾ, ਕੋਈ ਨਹੀਂ, ਲੱਭ ਜਾਣਗੇ ਕਾਗਜ਼।
ਮੰਮੀ, ਸਾਰੀਆਂ ਕੁੜੀਆਂ ਨੇ ਚਲੇ ਜਾਣਾ ਆ।
ਕੁਛ ਨਹੀਂ ਹੁੰਦਾ, ਕੁੜੀਆਂ ਨੇ ਚਲੇ ਜਾਣਾ, ਤੂੰ ਵੀ ਚਲੀ ਜਾਣਾ।
ਬਸ ਮੈਨੂੰ ਕੁਛ ਨਹੀਂ।
ਕਿੱਥੇ ਚੱਲੀ ਆ?
ਮੈਨੂੰ ਕੁਛ ਨਹੀਂ ਵੇਖਦਾ ਪਿਆ, ਮੈਂ ਆਪਣੇ ਕਾਗਜ਼ ਲਾਵਾਂ।
ਦੱਸ, ਉਹੀ ਗੱਲ ਹੋਈ ਨਾ ਜਿਹੜੀ ਮੈਂ ਕਹਿੰਦੀ ਸਾਂ। ਦੱਸ, ਮੇਰੇ ਨੂੰਹ ਨੂੰ ਕੁਛ ਹੋ ਗਿਆ ਤੇ ਫੇਰ ਕੀ ਕਰਾਂਗੀ ਮੈਂ? ਮੈਂ ਕਰਦੀ ਆ ਇਹਦੇ ਨਾਲ ਗੱਲ। ਹੁਣ ਇੱਥੇ ਹੀ ਸਾਡੀ ਵਿਗੜਨੀ ਹੈ। ਮੈਂ ਕਰਦੀ ਆ ਗੱਲ। ਹਾਏ, ਉਹ ਕਮਲਿਆਂ ਵਾਂਗੂ ਹੋਈ ਆ, ਫਿਰ ਮੈਂ ਕਰਨੀ ਆ ਗੱਲ, ਮੈਨੂੰ ਕਹਿੰਦੀ ਆ ਪਈ ਮੈਂ ਇਹਦੀ ਭੂਆ ਨਾਲ ਮੈਂ ਗੱਲ ਕਰਨੀ ਆ, ਜਾਨੀ ਆ, ਘਰੇ ਹੀ ਜਾਨੀ ਆ।